ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਲੈ ਕੇ। ਦੋਸਤੋ, ਜਿਸ ਹਸਪਤਾਲ ਵਿੱਚ ਪਤੀ ਡਾਕਟਰ ਸੀ, ਉਸੇ ਹਸਪਤਾਲ ਵਿੱਚ ਉਸ ਦੀ ਤਲਾਕਸ਼ੁਦਾ ਪਤਨੀ ਆਪਣੀ ਡਿਲੀਵਰੀ ਲਈ ਭਰਤੀ ਹੋਣ ਆਈ। ਪਰ ਜਿਵੇਂ ਹੀ ਉਹ ਹਸਪਤਾਲ ਦੇ ਗੇਟ ਤੇ ਪਹੁੰਚੀ, ਅਚਾਨਕ ਉਸ ਦੇ ਪੇਟ ਵਿੱਚ ਇੰਨਾ ਤੇਜ਼ ਦਰਦ ਉੱਠਿਆ ਕਿ ਉਹ ਜ਼ਮੀਨ ਤੇ ਡਿੱਗ ਪਈ ਅਤੇ ਉੱਚੀ-ਉੱਚੀ ਰੋਣ ਲੱਗੀ। ਉਸ ਦੀਆਂ ਲੱਤਾਂ ਥਰ-ਥਰ ਕੰਬ ਰਹੀਆਂ ਸਨ ਅਤੇ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਉਸ ਦੇ ਬੱਚੇ ਦੇ ਆਉਣ ਦਾ ਸਮਾਂ ਹੋ ਚੁੱਕਾ ਸੀ ਅਤੇ ਉਸ ਦਾ ਦਰਦ ਇੰਨਾ ਅਸਹਿ ਸੀ ਕਿ ਲੱਗਦਾ ਸੀ ਜਿਵੇਂ ਉਸ ਦੀ ਜਾਨ ਹੀ ਨਿਕਲ ਜਾਵੇਗੀ। ਇੰਨਾ ਰੌਲਾ ਸੁਣ ਕੇ ਡਾਕਟਰ ਸਾਹਿਬ ਭੱਜਦੇ ਹੋਏ ਉੱਥੇ ਪਹੁੰਚੇ ਅਤੇ ਉਹਨਾਂ ਦੇ ਪਿੱਛੇ-ਪਿੱਛੇ ਕਈ ਨਰਸਾਂ ਵੀ ਦੌੜਦੀਆਂ ਆਈਆਂ। ਸਭ ਦੇ ਚਿਹਰਿਆਂ ਤੇ ਚਿੰਤਾ ਸੀ, ਕਿਉਂਕਿ ਉਹ ਜਾਣਦੇ ਸਨ ਕਿ ਇੱਕ ਗਰਭਵਤੀ ਮਹਿਲਾ ਇੰਨੀ ਤਕਲੀਫ਼ ਵਿੱਚ ਹੈ ਕਿ ਉਸ ਨੂੰ ਤੁਰੰਤ ਮਦਦ ਦੀ ਲੋੜ ਹੈ। ਪਰ ਜਿਵੇਂ ਹੀ ਡਾਕਟਰ ਸਾਹਿਬ ਨੇ ਉਸ ਔਰਤ ਦਾ ਚਿਹਰਾ ਦੇਖਿਆ, ਉਹਨਾਂ ਦੇ ਕਦਮ ਉੱਥੇ ਹੀ ਰੁਕ ਗਏ। ਉਹਨਾਂ ਦੇ ਸਾਹ ਜਿਵੇਂ ਥੰਮ ਗਏ ਹੋਣ ਅਤੇ ਅੱਖਾਂ ਫਟੀਆਂ ਰਹਿ ਗਈਆਂ। ਅਗਲੇ ਹੀ ਪਲ ਉਹ ਉੱਥੇ ਖੜ੍ਹੇ ਹੋ ਕੇ ਬੱਚਿਆਂ ਵਾਂਗ ਰੋਣ ਲੱਗ ਪਏ, ਕਿਉਂਕਿ ਦੋਸਤੋ, ਉਹ ਮਹਿਲਾ ਕੋਈ ਹੋਰ ਨਹੀਂ ਬਲਕਿ ਉਹਨਾਂ ਦੀ ਆਪਣੀ ਤਲਾਕਸ਼ੁਦਾ ਪਤਨੀ ਸੀ, ਜਿਸ ਨੂੰ ਉਹ ਆਪਣੀ ਜਾਨ ਤੋਂ ਵੀ ਵੱਧ ਪਿਆਰ ਕਰਦੇ ਸਨ। ਪਰ ਕਿਸਮਤ ਨੇ ਉਹਨਾਂ ਨੂੰ ਵੱਖ ਕਰ ਦਿੱਤਾ ਸੀ ਅਤੇ ਹੁਣ ਉਹ ਇਸ ਹਾਲਤ ਵਿੱਚ ਦਰਦ ਨਾਲ ਤੜਫ ਰਹੀ ਸੀ। ਪਰ ਉਹ ਰੋਣ ਤੋਂ ਇਲਾਵਾ ਕੁਝ ਨਹੀਂ ਕਰ ਪਾ ਰਹੇ ਸਨ। ਆਖਿਰ ਇਹਨਾਂ ਦੋਵਾਂ ਵਿਚਕਾਰ ਅਜਿਹਾ ਕੀ ਹੋਇਆ ਕਿ ਜੋ ਕਦੇ ਇੱਕ ਦੂਜੇ ਬਿਨਾਂ ਰਹਿ ਨਹੀਂ ਸਕਦੇ ਸਨ, ਅੱਜ ਤਲਾਕ ਲੈ ਕੇ ਵੱਖ ਹੋ ਗਏ? ਕੀ ਇਹ ਕੋਈ ਡੂੰਘੀ ਸਾਜ਼ਿਸ਼ ਸੀ ਜਾਂ ਕੋਈ ਅਜਿਹੀ ਗਲਤੀ ਜਿਸ ਨੇ ਇੰਨੀਆਂ ਦੂਰੀਆਂ ਪਾ ਦਿੱਤੀਆਂ? ਇਸ ਕਹਾਣੀ ਦੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਨਾ। ਇਹ ਸੱਚੀ ਘਟਨਾ ਰਾਜਸਥਾਨ ਦੀ ਹੈ। ਉੱਥੇ ਇੱਕ ਸਰਕਾਰੀ ਅਫਸਰ ਹਰੀ ਸ਼ੰਕਰ ਜੀ ਰਹਿੰਦੇ ਸਨ, ਜੋ ਆਪਣੀ ਨੌਕਰੀ ਵਿੱਚ ਇੰਨੇ ਰੁੱਝੇ ਰਹਿੰਦੇ ਸਨ ਕਿ ਘਰ ਦੀ ਸਾਰੀ ਜ਼ਿੰਮੇਵਾਰੀ ਉਹਨਾਂ ਦੀ ਪਤਨੀ ਦੇ ਸਿਰ ਤੇ ਸੀ। ਉਹਨਾਂ ਦਾ ਇੱਕੋ ਇੱਕ ਸਹਾਰਾ ਉਹਨਾਂ ਦੀ ਇਕਲੌਤੀ ਬੇਟੀ ਪ੍ਰਿਆ ਸੀ। ਬੇਟਾ ਨਾ ਹੋਣ ਕਰਕੇ ਪ੍ਰਿਆ ਹੀ ਉਹਨਾਂ ਦੀ ਦੁਨੀਆ ਸੀ। ਉਹ ਉਸਨੂੰ ਕਿਸੇ ਰਾਜਕੁਮਾਰੀ ਵਾਂਗ ਲਾਡ ਪਿਆਰ ਨਾਲ ਰੱਖਦੇ ਸਨ ਅਤੇ ਉਸਦੀ ਹਰ ਛੋਟੀ ਵੱਡੀ ਜਿੱਦ ਪੂਰੀ ਕਰਦੇ ਸਨ। ਪ੍ਰਿਆ ਦੇ ਵੱਡੇ ਸ਼ੌਕ ਅਤੇ ਵਿਗੜਦੀਆਂ ਆਦਤਾਂ। ਜਦੋਂ ਘਰ ਵਿੱਚ ਇੱਕ ਹੀ ਬੱਚਾ ਹੋਵੇ ਤਾਂ ਕਈ ਵਾਰ ਬਹੁਤਾ ਲਾਡ ਉਸਨੂੰ ਗਲਤ ਰਾਹ ਤੇ ਪਾ ਦਿੰਦਾ ਹੈ। ਪ੍ਰਿਆ ਨਾਲ ਵੀ ਇਹੀ ਹੋ ਰਿਹਾ ਸੀ। ਉਹ ਕਾਲਜ ਵਿੱਚ ਪੜ੍ਹਦੀ ਸੀ ਅਤੇ ਉਸਦੇ ਸ਼ੌਕ ਬਹੁਤ ਮਹਿੰਗੇ ਸਨ।
ਮਹਿੰਗੇ ਕੱਪੜੇ, ਵੱਡੀਆਂ ਕਾਰਾਂ, ਰਾਤ ਨੂੰ ਦੋਸਤਾਂ ਨਾਲ ਪਾਰਟੀਆਂ, ਫਾਈਵ ਸਟਾਰ ਹੋਟਲ, ਮਹਿੰਗੇ ਮੋਬਾਈਲ ਅਤੇ ਵਿਦੇਸ਼ੀ ਬ੍ਰਾਂਡ ਦੇ ਬੈਗ, ਜੁੱਤੇ। ਹਰੀ ਸ਼ੰਕਰ ਜੀ ਕੋਲ ਪੈਸੇ ਦੀ ਕੋਈ ਕਮੀ ਨਹੀਂ ਸੀ, ਇਸ ਲਈ ਉਹ ਕਦੇ ਮਨ੍ਹਾ ਨਹੀਂ ਸਨ ਕਰਦੇ। ਸਮਾਂ ਗੁਜ਼ਰਦਾ ਗਿਆ ਅਤੇ ਪ੍ਰਿਆ ਨੇ ਆਪਣੀ ਗ੍ਰੈਜੂਏਸ਼ਨ ਪੂਰੀ ਕਰ ਲਈ। ਹਰੀ ਸ਼ੰਕਰ ਜੀ ਨੇ ਸੋਚਿਆ ਕਿ ਹੁਣ ਬੇਟੀ ਵਿਆਹੁਣ ਦੇ ਯੋਗ ਹੋ ਗਈ ਹੈ, ਇਸ ਲਈ ਕਿਸੇ ਚੰਗੇ ਘਰ ਵਿੱਚ ਉਸ ਦਾ ਰਿਸ਼ਤਾ ਕਰ ਦਿੱਤਾ ਜਾਵੇ। ਜਦੋਂ ਉਹਨਾਂ ਨੇ ਪ੍ਰਿਆ ਨਾਲ ਵਿਆਹ ਦੀ ਗੱਲ ਕੀਤੀ ਤਾਂ ਉਹ ਨਾਰਾਜ਼ ਹੋ ਗਈ ਅਤੇ ਕਹਿਣ ਲੱਗੀ, "ਪਾਪਾ, ਮੈਂ ਹਾਲੇ ਵਿਆਹ ਨਹੀਂ ਕਰਨਾ ਚਾਹੁੰਦੀ। ਮੈਂ ਹੋਰ ਪੜ੍ਹਨਾ ਚਾਹੁੰਦੀ ਹਾਂ, ਨੌਕਰੀ ਕਰਕੇ ਆਪਣੀ ਪਛਾਣ ਬਣਾਉਣਾ ਚਾਹੁੰਦੀ ਹਾਂ। ਜੇ ਮੇਰਾ ਵਿਆਹ ਹੋ ਗਿਆ ਤਾਂ ਮੇਰੀ ਆਜ਼ਾਦੀ ਖਤਮ ਹੋ ਜਾਵੇਗੀ।" ਪਰ ਹਰੀ ਸ਼ੰਕਰ ਜੀ ਨੇ ਉਸ ਨੂੰ ਪਿਆਰ ਨਾਲ ਸਮਝਾਇਆ ਕਿ ਉਹ ਉਸ ਦੀ ਪੜ੍ਹਾਈ ਜਾਂ ਸੁਪਨਿਆਂ ਦੇ ਰਸਤੇ ਵਿੱਚ ਕਦੇ ਨਹੀਂ ਆਉਣਗੇ। ਹਰੀ ਸ਼ੰਕਰ ਜੀ ਨੇ ਆਪਣੀ ਧੀ ਨੂੰ ਦਿਲਾਸਾ ਦਿੰਦਿਆਂ ਕਿਹਾ, "ਧੀਏ, ਮੈਂ ਤੇਰੇ ਨਾਲ ਵਾਅਦਾ ਕਰਦਾ ਹਾਂ ਕਿ ਜਿਸ ਲੜਕੇ ਨਾਲ ਵੀ ਤੇਰਾ ਰਿਸ਼ਤਾ ਤੈਅ ਕਰਾਂਗਾ, ਉਸ ਨੂੰ ਸਭ ਤੋਂ ਪਹਿਲਾਂ ਇਹੀ ਕਹਾਂਗਾ ਕਿ ਉਹ ਤੈਨੂੰ ਤੇਰੀ ਪੜ੍ਹਾਈ ਪੂਰੀ ਕਰਨ ਦੇਵੇ। ਜੇਕਰ ਉਹ ਮੰਨੇਗਾ ਤਾਂ ਹੀ ਵਿਆਹ ਹੋਵੇਗਾ। ਤੂੰ ਚਿੰਤਾ ਨਾ ਕਰ, ਮੈਂ ਤੇਰੇ ਸੁਪਨਿਆਂ ਨੂੰ ਕਦੇ ਟੁੱਟਣ ਨਹੀਂ ਦੇਵਾਂਗਾ, ਕਿਉਂਕਿ ਤੂੰ ਮੇਰੀ ਜਾਨ ਐ, ਮੇਰੀ ਦੁਨੀਆ ਐ।" ਆਪਣੇ ਪਿਤਾ ਦੀਆਂ ਇਹ ਪਿਆਰ ਭਰੀਆਂ ਗੱਲਾਂ ਸੁਣ ਕੇ ਪ੍ਰਿਆ ਮੰਨ ਗਈ। ਉਸਨੇ ਕਿਹਾ, "ਠੀਕ ਹੈ ਪਾਪਾ, ਜੇ ਅਜਿਹੀ ਗੱਲ ਹੈ ਤਾਂ ਮੈਨੂੰ ਕੋਈ ਇਤਰਾਜ਼ ਨਹੀਂ। ਬਸ ਲੜਕਾ ਚੰਗਾ ਤੇ ਸਮਝਦਾਰ ਹੋਵੇ, ਜੋ ਮੈਨੂੰ ਮੇਰੀ ਮਰਜ਼ੀ ਨਾਲ ਜਿਉਣ ਦੇਵੇ, ਮੇਰੇ ਸ਼ੌਕਾਂ ਨੂੰ ਸਮਝੇ ਅਤੇ ਮੇਰੇ 'ਤੇ ਕੋਈ ਰੋਕ-ਟੋਕ ਨਾ ਕਰੇ।" ਇਸ ਤੋਂ ਬਾਅਦ ਹਰੀ ਸ਼ੰਕਰ ਜੀ ਨੇ ਆਪਣੀ ਪੁਰਾਣੀ ਦੋਸਤੀ ਨੂੰ ਨਿਭਾਉਂਦਿਆਂ ਆਪਣੇ ਦੋਸਤ ਗੋਬਿੰਦ ਜੀ ਦੇ ਬੇਟੇ ਰਜੇਸ਼ ਨਾਲ ਰਿਸ਼ਤਾ ਪੱਕਾ ਕਰ ਦਿੱਤਾ। ਗੋਬਿੰਦ ਜੀ ਇੱਕ ਸਧਾਰਨ ਕਿਸਾਨ ਸਨ ਅਤੇ ਉਹਨਾਂ ਦਾ ਜੀਵਨ ਬਹੁਤ ਸਾਦਾ ਸੀ। ਉਹ ਰਾਜਸਥਾਨ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦੇ ਸਨ, ਜਿੱਥੇ ਸਵੇਰ ਦੀ ਧੁੱਪ ਖੇਤਾਂ 'ਤੇ ਪੈਂਦੀ ਸੀ, ਸ਼ਾਮ ਨੂੰ ਠੰਡੀ ਹਵਾ ਚੱਲਦੀ ਸੀ ਅਤੇ ਲੋਕ ਆਪਸ ਵਿੱਚ ਮਿਲ-ਜੁਲ ਕੇ ਰਹਿੰਦੇ ਸਨ। ਉਹਨਾਂ ਦਾ ਬੇਟਾ ਰਜੇਸ਼ ਪੜ੍ਹਾਈ ਵਿੱਚ ਬਹੁਤ ਤੇਜ਼ ਸੀ। ਬਚਪਨ ਤੋਂ ਹੀ ਉਸ ਦਾ ਸੁਪਨਾ ਡਾਕਟਰ ਬਣ ਕੇ ਲੋਕਾਂ ਦੀ ਸੇਵਾ ਕਰਨਾ ਸੀ। ਉਸ ਦੀ ਮਿਹਨਤ ਦੇਖ ਕੇ ਸਭ ਕਹਿੰਦੇ ਸਨ ਕਿ ਇਹ ਲੜਕਾ ਇੱਕ ਦਿਨ ਜ਼ਰੂਰ ਨਾਮ ਕਮਾਵੇਗਾ। ਰਜੇਸ਼ ਨੇ ਮੈਡੀਕਲ ਪ੍ਰੀਖਿਆ ਵਿੱਚ ਸ਼ਾਨਦਾਰ ਪ੍ਰਦਰਸ਼ਨ ਕੀਤਾ ਅਤੇ ਜੈਪੁਰ ਦੇ ਇੱਕ ਵੱਡੇ ਮੈਡੀਕਲ ਕਾਲਜ ਵਿੱਚ ਦਾਖਲਾ ਲੈ ਲਿਆ। ਉਸ ਲਈ ਡਾਕਟਰ ਬਣਨਾ ਸਿਰਫ਼ ਇੱਕ ਨੌਕਰੀ ਨਹੀਂ, ਸਗੋਂ ਇੱਕ ਮਿਸ਼ਨ ਸੀ, ਤਾਂ ਜੋ ਉਹ ਆਪਣੇ ਪਰਿਵਾਰ ਨੂੰ ਗਰੀਬੀ ਵਿੱਚੋਂ ਕੱਢ ਸਕੇ। ਜਲਦ ਹੀ ਵਿਆਹ ਦੀ ਤਰੀਕ ਤੈਅ ਹੋ ਗਈ ਅਤੇ ਵਿਆਹ ਬਹੁਤ ਧੂਮ-ਧਾਮ ਨਾਲ ਹੋਇਆ। ਹਰੀ ਸ਼ੰਕਰ ਜੀ ਨੇ ਆਪਣੀ ਇਕਲੌਤੀ ਧੀ ਦੇ ਵਿਆਹ ਵਿੱਚ ਕੋਈ ਕਸਰ ਨਹੀਂ ਛੱਡੀ। ਬੈਂਡ ਬਾਜਾ, ਡੀਜੇ, ਫੁੱਲਾਂ ਦੀ ਵਰਖਾ ਅਤੇ ਵਿਦੇਸ਼ੀ ਮਹਿਮਾਨ, ਸਭ ਕੁਝ ਬਹੁਤ ਆਲੀਸ਼ਾਨ ਸੀ। ਸੱਤ ਸਿਤਾਰਾ ਹੋਟਲ ਵਿੱਚ ਰਿਸੈਪਸ਼ਨ ਪਾਰਟੀ ਦੇਖ ਕੇ ਲੋਕ ਕਹਿ ਰਹੇ ਸਨ ਕਿ ਹਰੀ ਸ਼ੰਕਰ ਜੀ ਨੇ ਆਪਣੀ ਸਾਰੀ ਉਮਰ ਦੀ ਕਮਾਈ ਲਗਾ ਦਿੱਤੀ ਹੈ।
ਅਸਲੀ ਮੁਸ਼ਕਲ ਤਾਂ ਵਿਆਹ ਤੋਂ ਬਾਅਦ ਸ਼ੁਰੂ ਹੋਣੀ ਸੀ। ਪ੍ਰਿਆ ਹੁਣ ਇੱਕ ਅਜਿਹੇ ਘਰ ਵਿੱਚ ਜਾ ਰਹੀ ਸੀ ਜੋ ਉਸ ਦੇ ਪੇਕੇ ਘਰ ਨਾਲੋਂ ਬਿਲਕੁਲ ਵੱਖਰਾ ਸੀ। ਜਦੋਂ ਪ੍ਰਿਆ ਆਪਣੇ ਸਹੁਰੇ ਘਰ ਪਹੁੰਚੀ ਤਾਂ ਪੂਰੇ ਘਰ ਵਿੱਚ ਖੁਸ਼ੀਆਂ ਦੀ ਲਹਿਰ ਦੌੜ ਗਈ। ਲੋਕ ਕਹਿ ਰਹੇ ਸਨ, "ਗੋਬਿੰਦ ਜੀ ਦੇ ਘਰ ਸ਼ਹਿਰੋਂ ਬਹੂ ਆਈ ਹੈ, ਅਫ਼ਸਰ ਦੀ ਧੀ ਹੈ, ਕਿੰਨੀ ਸੋਹਣੀ ਤੇ ਸਟਾਈਲਿਸ਼ ਹੈ।" ਪਿੰਡ ਦੀਆਂ ਔਰਤਾਂ ਅਤੇ ਬੱਚੇ ਉਸ ਨੂੰ ਦੇਖਣ ਲਈ ਉਤਾਵਲੇ ਸਨ। ਗੋਬਿੰਦ ਜੀ ਅਤੇ ਉਹਨਾਂ ਦੀ ਪਤਨੀ ਸਰਲਾ ਦੇਵੀ ਬਹੁਤ ਖੁਸ਼ ਸਨ ਕਿ ਉਹਨਾਂ ਦਾ ਪੁੱਤਰ ਹੁਣ ਵਿਆਹਿਆ ਗਿਆ। ਉਹਨਾਂ ਨੇ ਪ੍ਰਿਆ ਦਾ ਸਵਾਗਤ ਫੁੱਲਾਂ ਦੇ ਹਾਰਾਂ ਅਤੇ ਮਠਿਆਈਆਂ ਨਾਲ ਕੀਤਾ। ਪਰ ਸੱਚਾਈ ਇਹ ਸੀ ਕਿ ਪ੍ਰਿਆ ਦਾ ਪਾਲਣ-ਪੋਸ਼ਣ ਸ਼ਹਿਰ ਦੀ ਚਮਕ-ਦਮਕ ਅਤੇ ਆਜ਼ਾਦੀ ਵਿੱਚ ਹੋਇਆ ਸੀ, ਜਿੱਥੇ ਕੋਈ ਬੰਧਨ ਨਹੀਂ ਸੀ। ਦੂਜੇ ਪਾਸੇ ਉਸ ਦਾ ਸਹੁਰਾ ਘਰ ਸਾਦਗੀ, ਖੇਤੀ ਦੀ ਮਿੱਟੀ ਅਤੇ ਪੁਰਾਣੀਆਂ ਪਰੰਪਰਾਵਾਂ ਵਾਲਾ ਸੀ। ਪ੍ਰਿਆ ਨੂੰ ਵੱਡੀਆਂ ਗੱਡੀਆਂ ਵਿੱਚ ਘੁੰਮਣ, ਹਰ ਵੀਕਐਂਡ ਦੋਸਤਾਂ ਨਾਲ ਮਾਲ ਜਾਣਾ ਅਤੇ ਮਹਿੰਗੇ ਰੈਸਟੋਰੈਂਟਾਂ ਵਿੱਚ ਖਾਣਾ ਖਾਣ ਦੀ ਆਦਤ ਸੀ। ਪਰ ਪਿੰਡ ਵਿੱਚ ਸਵੇਰੇ ਜਲਦੀ ਉੱਠ ਕੇ ਚਾਹ ਬਣਾਉਣੀ, ਘਰ ਦੇ ਕੰਮ ਕਰਨੇ ਅਤੇ ਖੇਤਾਂ ਵਿੱਚ ਮਦਦ ਕਰਨੀ ਪੈਂਦੀ ਸੀ। ਇੱਥੇ ਜੀਨਸ ਜਾਂ ਛੋਟੇ ਕੱਪੜਿਆਂ ਦੀ ਜਗ੍ਹਾ ਸਾੜੀ ਜਾਂ ਸੂਟ ਪਾਉਣਾ ਲਾਜ਼ਮੀ ਸੀ। ਇੱਕ ਦਿਨ ਗੋਬਿੰਦ ਜੀ ਨੇ ਪਿਆਰ ਨਾਲ ਸਮਝਾਇਆ, "ਧੀਏ, ਅਸੀਂ ਕਿਸਾਨ ਹਾਂ। ਸਾਡਾ ਜੀਵਨ ਬਹੁਤ ਸਾਦਾ ਹੈ। ਤੂੰ ਅਜਿਹੇ ਕੱਪੜੇ ਪਾ ਕੇ ਪਿੰਡ ਵਿੱਚ ਨਾ ਘੁੰਮਿਆ ਕਰ। ਲੋਕ ਗੱਲਾਂ ਕਰਦੇ ਹਨ, ਇਹ ਸਾਡੀ ਇੱਜ਼ਤ ਦਾ ਸਵਾਲ ਹੈ। ਇੱਥੇ ਔਰਤਾਂ ਸਿਰ 'ਤੇ ਦੁਪੱਟਾ ਲੈਂਦੀਆਂ ਹਨ। ਤੂੰ ਵੀ ਸਾਡੇ ਰਿਵਾਜ਼ਾਂ ਅਨੁਸਾਰ ਢਲ ਜਾ। ਅਸੀਂ ਤੈਨੂੰ ਬਹੁਤ ਪਿਆਰ ਦਿਆਂਗੇ।" ਪਰ ਪ੍ਰਿਆ ਨੂੰ ਇਹ ਸਭ ਗੱਲਾਂ ਬਿਲਕੁਲ ਪਸੰਦ ਨਹੀਂ ਆਈਆਂ। ਉਸਨੇ ਗੁੱਸੇ ਵਿੱਚ ਜਵਾਬ ਦਿੱਤਾ, "ਦੇਖੋ, ਮੈਂ ਆਪਣੀ ਜ਼ਿੰਦਗੀ ਆਪਣੀ ਮਰਜ਼ੀ ਨਾਲ ਜਿਉਂਦੀ ਹਾਂ। ਜੇ ਮੈਂ ਇਸ ਘਰ ਵਿੱਚ ਰਹਿਣਾ ਹੈ ਤਾਂ ਮੇਰੀ ਹਰ ਮੰਗ ਪੂਰੀ ਕਰਨੀ ਪਵੇਗੀ ਅਤੇ ਮੈਨੂੰ ਮੇਰੇ ਤਰੀਕੇ ਨਾਲ ਰਹਿਣ ਦੇਣਾ ਹੋਵੇਗਾ।" ਕਿਸਮਤ ਹੁਣ ਕਿਹੜਾ ਮੋੜ ਲਵੇਗੀ, ਇਹ ਦੇਖਣਾ ਬਾਕੀ ਸੀ। "ਮੈਨੂੰ ਨਵੀਂ ਕਾਰ ਤੇ ਡਰਾਈਵਰ ਚਾਹੀਦਾ। ਮੈਂ ਹਰ ਹਫ਼ਤੇ ਜੈਪੁਰ ਜਾਣਾ ਅਤੇ ਸ਼ਾਪਿੰਗ ਕਰਨੀ ਹੈ। ਨਹੀਂ ਤਾਂ ਮੈਂ ਇੱਥੇ ਇੱਕ ਪਲ ਵੀ ਨਹੀਂ ਰੁਕ ਸਕਦੀ। ਇਹ ਮੇਰੀ ਜ਼ਿੰਦਗੀ ਹੈ ਅਤੇ ਮੈਂ ਇਸਨੂੰ ਬੰਧਨਾਂ ਵਿੱਚ ਨਹੀਂ ਜੀ ਸਕਦੀ।" ਪ੍ਰਿਆ ਦੀਆਂ ਇਹ ਗੱਲਾਂ ਸੁਣ ਕੇ ਗੋਬਿੰਦ ਜੀ ਅਤੇ ਸਰਲਾ ਦੇਵੀ ਹੈਰਾਨ ਰਹਿ ਗਏ। ਉਹਨਾਂ ਦੇ ਚਿਹਰਿਆਂ 'ਤੇ ਉਦਾਸੀ ਛਾ ਗਈ, ਕਿਉਂਕਿ ਉਹਨਾਂ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਉਹਨਾਂ ਦੀ ਨੂੰਹ ਇੰਨੀ ਡਿਮਾਂਡਿੰਗ ਹੋਵੇਗੀ। ਉਹਨਾਂ ਨੇ ਚੁੱਪਚਾਪ ਆਪਣੇ ਬੇਟੇ ਰਜੇਸ਼ ਨੂੰ ਚਿੱਠੀ ਲਿਖੀ ਅਤੇ ਸਾਰੀ ਗੱਲ ਦੱਸੀ। ਚਿੱਠੀ ਵਿੱਚ ਲਿਖਿਆ, "ਪੁੱਤਰ, ਬਹੁਤ ਨਖਰੇ ਕਰ ਰਹੀ ਹੈ। ਸਾਡੇ ਤੋਂ ਨਹੀਂ ਸੰਭਾਲੀ ਜਾ ਰਹੀ। ਉਹ ਸਾਡੀ ਸਾਦਗੀ ਨੂੰ ਨਹੀਂ ਸਮਝ ਰਹੀ। ਹੁਣ ਅਸੀਂ ਕੀ ਕਰੀਏ?"
ਰਜੇਸ਼ ਉਸ ਸਮੇਂ ਜੈਪੁਰ ਵਿੱਚ ਮੈਡੀਕਲ ਦੀ ਪੜ੍ਹਾਈ ਕਰ ਰਿਹਾ ਸੀ। ਉਹ ਦਿਨ-ਰਾਤ ਕਿਤਾਬਾਂ ਵਿੱਚ ਡੁੱਬਿਆ ਰਹਿੰਦਾ ਸੀ। ਉਸ ਕੋਲ ਨਾ ਤਾਂ ਫ਼ੋਨ ਸੀ, ਨਾ ਪਾਰਟੀਆਂ ਲਈ ਸਮਾਂ, ਨਾ ਹੀ ਕੋਈ ਛੁੱਟੀ। ਉਹ ਸਿਰਫ਼ ਡਾਕਟਰ ਬਣਨ ਦੇ ਸੁਪਨੇ ਵਿੱਚ ਖੋਇਆ ਹੋਇਆ ਸੀ। ਪਰ ਜਦੋਂ ਉਸਨੇ ਮਾਪਿਆਂ ਦੀ ਚਿੱਠੀ ਪੜ੍ਹੀ ਤਾਂ ਉਸਦਾ ਦਿਲ ਦੁਖਿਆ। ਉਹ ਸੋਚਦਾ ਰਿਹਾ, ਮੈਂ ਇੱਥੇ ਆਪਣੀ ਜਾਨ ਲਗਾ ਰਿਹਾ ਹਾਂ ਅਤੇ ਉੱਥੇ ਘਰ ਵਿੱਚ ਸਭ ਕੁਝ ਵਿਗੜ ਰਿਹਾ ਹੈ। ਕੀ ਕਰਾਂ, ਕਿਵੇਂ ਸੰਭਾਲਾਂ? ਉਸ ਦੀਆਂ ਰਾਤਾਂ ਹੁਣ ਚਿੰਤਾ ਵਿੱਚ ਕੱਟਣ ਲੱਗੀਆਂ। ਪਰ ਉਸਨੂੰ ਪਤਾ ਸੀ ਕਿ ਪੜ੍ਹਾਈ ਪੂਰੀ ਕਰਨੀ ਬਹੁਤ ਜ਼ਰੂਰੀ ਹੈ, ਤਾਂ ਜੋ ਉਹ ਪਰਿਵਾਰ ਨੂੰ ਇੱਕ ਬਿਹਤਰ ਜੀਵਨ ਦੇ ਸਕੇ। ਕੁਝ ਦਿਨਾਂ ਬਾਅਦ ਜਦੋਂ ਉਸਨੂੰ ਛੁੱਟੀ ਮਿਲੀ ਤਾਂ ਉਹ ਘਰ ਆਇਆ ਅਤੇ ਪ੍ਰਿਆ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। "ਪ੍ਰਿਆ, ਮੇਰੇ ਮਾਂ-ਬਾਪ ਬਹੁਤ ਸਧਾਰਨ ਲੋਕ ਹਨ। ਉਹਨਾਂ ਦੀ ਜ਼ਿੰਦਗੀ ਛੋਟੀਆਂ-ਛੋਟੀਆਂ ਖੁਸ਼ੀਆਂ ਵਿੱਚ ਗੁਜ਼ਰਦੀ ਹੈ। ਤੂੰ ਉਹਨਾਂ ਦੇ ਸਾਹਮਣੇ ਥੋੜ੍ਹਾ ਸੰਜਮ ਨਾਲ ਰਿਹਾ ਕਰ ਅਤੇ ਉਹਨਾਂ ਦੀ ਇੱਜ਼ਤ ਕਰ। ਬਾਕੀ ਮੈਂ ਹਾਂ ਨਾ। ਜਦੋਂ ਮੇਰੀ ਨੌਕਰੀ ਲੱਗ ਜਾਵੇਗੀ ਤਾਂ ਅਸੀਂ ਜੈਪੁਰ ਸ਼ਿਫਟ ਹੋ ਜਾਵਾਂਗੇ। ਕਦੇ ਹੋਟਲ ਵੀ ਜਾਵਾਂਗੇ, ਘੁੰਮਾਂਗੇ ਵੀ। ਪਰ ਹਜੇ ਪੜ੍ਹਾਈ ਹੈ ਅਤੇ ਪੈਸੇ ਘੱਟ ਹਨ। ਥੋੜ੍ਹਾ ਸਬਰ ਕਰ। ਮੈਂ ਵਾਅਦਾ ਕਰਦਾ ਹਾਂ ਕਿ ਇੱਕ ਦਿਨ ਤੈਨੂੰ ਉਹ ਸਭ ਦੇਵਾਂਗਾ ਜੋ ਤੂੰ ਚਾਹੁੰਦੀ ਐਂ।" ਪਰ ਪ੍ਰਿਆ ਨੇ ਰਜੇਸ਼ ਦੀ ਗੱਲ ਨੂੰ ਗੰਭੀਰਤਾ ਨਾਲ ਨਹੀਂ ਲਿਆ। ਉਸਨੇ ਉਲਟਾ ਗੁੱਸੇ ਵਿੱਚ ਕਿਹਾ, "ਰਜੇਸ਼, ਤੁਹਾਡੇ ਮਾਂ-ਬਾਪ ਪੁਰਾਣੇ ਜ਼ਮਾਨੇ ਦੇ ਹਨ। ਮੈਨੂੰ ਉਹ ਸਭ ਚਾਹੀਦਾ ਜੋ ਮੇਰੀਆਂ ਸਹੇਲੀਆਂ ਨੂੰ ਮਿਲ ਰਿਹਾ ਹੈ। ਵੱਡੀ ਕਾਰ, ਲਗਜ਼ਰੀ ਫਲੈਟ ਅਤੇ ਵਿਦੇਸ਼ਾਂ ਦੀਆਂ ਯਾਤਰਾਵਾਂ। ਜੇਕਰ ਤੁਸੀਂ ਇਹ ਸਭ ਨਹੀਂ ਦੇ ਸਕਦੇ ਤਾਂ ਮੈਨੂੰ ਇਸ ਰਿਸ਼ਤੇ ਨਾਲ ਕੋਈ ਮਤਲਬ ਨਹੀਂ। ਮੈਂ ਇੱਥੇ ਦਮ ਘੁੱਟ ਕੇ ਮਰ ਜਾਵਾਂਗੀ। ਕੀ ਤੁਹਾਨੂੰ ਮੇਰੀ ਖੁਸ਼ੀ ਦੀ ਕੋਈ ਪਰਵਾਹ ਨਹੀਂ? ਕੀ ਤੁਸੀਂ ਮੈਨੂੰ ਕੈਦ ਕਰਕੇ ਰੱਖਣਾ ਚਾਹੁੰਦੇ ਹੋ?" ਇਹ ਗੱਲ ਸੁਣ ਕੇ ਰਜੇਸ਼ ਦਾ ਦਿਲ ਟੁੱਟ ਗਿਆ, ਪਰ ਉਹ ਚੁੱਪ ਰਿਹਾ, ਕਿਉਂਕਿ ਉਹ ਜਾਣਦਾ ਸੀ ਕਿ ਝਗੜਾ ਵਧਾਉਣਾ ਠੀਕ ਨਹੀਂ। ਪਰ ਘਰ ਦੀ ਹਵਾ ਹੁਣ ਬਦਲ ਚੁੱਕੀ ਸੀ। ਜਿੱਥੇ ਪਹਿਲਾਂ ਸਵੇਰੇ ਚਾਹ ਦੇ ਨਾਲ ਹਾਸਾ-ਮਜ਼ਾਕ ਹੁੰਦਾ ਸੀ, ਹੁਣ ਉੱਥੇ ਸੰਨਾਟਾ ਪਸਰ ਗਿਆ ਸੀ। ਰਸੋਈ ਵਿੱਚ ਜਿੱਥੇ ਪਿਆਰ ਭਰੀਆਂ ਗੱਲਾਂ ਹੁੰਦੀਆਂ ਸਨ, ਹੁਣ ਉੱਥੇ ਸਿਰਫ਼ ਬਰਤਨਾਂ ਦੀ ਆਵਾਜ਼ ਗੂੰਜਦੀ ਸੀ। ਸਰਲਾ ਦੇਵੀ ਚੁੱਪਚਾਪ ਰੋਂਦੀ ਰਹਿੰਦੀ, ਗੋਬਿੰਦ ਜੀ ਖੇਤਾਂ ਵਿੱਚ ਇਕੱਲੇ ਕੰਮ ਕਰਦੇ ਅਤੇ ਰਜੇਸ਼ ਦੂਰ ਜੈਪੁਰ ਵਿੱਚ ਚਿੰਤਾ ਕਰਦਾ ਰਹਿੰਦਾ। ਰਜੇਸ਼ ਨੇ ਕਈ ਵਾਰ ਪ੍ਰਿਆ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਹਰ ਵਾਰ ਉਹ ਹੋਰ ਜ਼ਿਆਦਾ ਗੁੱਸੇ ਹੋ ਜਾਂਦੀ। ਉਹ ਆਪਣੇ ਪੇਕੇ ਫ਼ੋਨ ਕਰਦੀ ਅਤੇ ਆਪਣੇ ਪਿਤਾ ਹਰੀਸ਼ੰਕਰ ਜੀ ਨੂੰ ਸ਼ਿਕਾਇਤ ਕਰਦੀ, "ਪਾਪਾ, ਤੁਸੀਂ ਮੇਰਾ ਵਿਆਹ ਗਲਤ ਜਗ੍ਹਾ ਕਰ ਦਿੱਤਾ ਹੈ। ਇਹ ਸਭ ਗਰੀਬ ਲੋਕ ਹਨ। ਮੇਰੀ ਕੋਈ ਕਦਰ ਨਹੀਂ। ਕੋਈ ਮੇਰੀ ਗੱਲ ਨਹੀਂ ਸੁਣਦਾ। ਮੈਨੂੰ ਇੱਥੋਂ ਕੱਢੋ, ਮੈਂ ਨਹੀਂ ਰਹਿ ਸਕਦੀ।" ਹਰੀਸ਼ੰਕਰ ਜੀ, ਜੋ ਆਪਣੀ ਧੀ ਨੂੰ ਬਹੁਤ ਪਿਆਰ ਕਰਦੇ ਸਨ, ਹਰ ਵਾਰ ਭਾਵੁਕ ਹੋ ਜਾਂਦੇ। ਉਹ ਆਪਣੇ ਕੁੜਮ ਨੂੰ ਫ਼ੋਨ ਕਰਦੇ ਰਹਿੰਦੇ, "ਦੇਖੋ, ਸਾਡੀ ਬੇਟੀ ਇਕਲੌਤੀ ਹੈ, ਉਸਦਾ ਦਿਲ ਨਾ ਦੁਖਾਓ, ਉਸਦੀ ਹਰ ਮੰਗ ਪੂਰੀ ਕਰੋ। ਜੇ ਕਾਰ ਚਾਹੀਦੀ ਹੈ ਤਾਂ ਲੈ ਦਿਓ, ਸ਼ਹਿਰ ਭੇਜੋ, ਜੋ ਉਹ ਕਹਿੰਦੀ ਹੈ ਉਹੀ ਕਰੋ, ਕਿਉਂਕਿ ਉਹ ਸਾਡੀ ਰਾਜਕੁਮਾਰੀ ਹੈ।" ਗੋਬਿੰਦ ਜੀ ਇਹ ਸੁਣ ਕੇ ਬਹੁਤ ਦੁਖੀ ਹੁੰਦੇ। ਉਹ ਸੋਚਦੇ ਕਿ ਉਹਨਾਂ ਦੇ ਘਰ ਦੇ ਸੰਸਕਾਰ ਟੁੱਟ ਰਹੇ ਹਨ। ਨੂੰਹ ਉਹਨਾਂ ਦੀ ਗੱਲ ਨਹੀਂ ਮੰਨਦੀ ਅਤੇ ਸਹੁਰਾ ਉਸਨੂੰ ਹੋਰ ਵਿਗਾੜ ਰਿਹਾ ਹੈ। ਸਾਡੇ ਕੋਲ ਇੰਨਾ ਪੈਸਾ ਕਿੱਥੇ ਹੈ ਕਿ ਹਰ ਮੰਗ ਪੂਰੀ ਕਰੀਏ। ਅਸੀਂ ਤਾਂ ਕਿਸਾਨ ਹਾਂ, ਖੇਤਾਂ ਵਿੱਚੋਂ ਕਮਾਉਂਦੇ ਹਾਂ। ਫਿਰ ਵੀ ਉਹ ਰਿਸ਼ਤਾ ਬਚਾਉਣ ਲਈ ਚੁੱਪ ਰਹਿੰਦੇ। ਇੰਜ ਹੀ ਛੇ ਮਹੀਨੇ ਬੀਤ ਗਏ ਅਤੇ ਘਰ ਵਿੱਚ ਰੋਜ਼ਾਨਾ ਤਣਾਅ ਰਹਿਣ ਲੱਗਾ। ਰਜੇਸ਼ ਹਰ ਵਾਰ ਕਹਿੰਦਾ, "ਪ੍ਰਿਆ, ਥੋੜ੍ਹਾ ਮਾਂ-ਬਾਪ ਕੋਲ ਬੈਠਿਆ ਕਰ, ਉਹਨਾਂ ਦੀ ਗੱਲ ਮੰਨਿਆ ਕਰ, ਉਹਨਾਂ ਦੀਆਂ ਭਾਵਨਾਵਾਂ ਨੂੰ ਸਮਝ। ਉਹ ਤੈਨੂੰ ਆਪਣੀ ਧੀ ਵਾਂਗ ਪਿਆਰ ਕਰਦੇ ਹਨ।" ਪਰ ਪ੍ਰਿਆ ਕਹਿੰਦੀ, "ਮੈਂ ਇਹ ਸਭ ਨਹੀਂ ਕਰ ਸਕਦੀ। ਮੈਂ ਆਪਣੀ ਮਰਜ਼ੀ ਨਾਲ ਜੀਵਾਂਗੀ। ਮੈਨੂੰ ਪਿੰਡ ਦੀ ਜ਼ਿੰਦਗੀ ਨਹੀਂ ਚਾਹੀਦੀ। ਮੈਂ ਸ਼ਹਿਰ ਦੀ ਕੁੜੀ ਹਾਂ ਅਤੇ ਤੁਸੀਂ ਮੈਨੂੰ ਬਦਲਣਾ ਚਾਹੁੰਦੇ ਹੋ।" ਝਗੜਿਆਂ ਦਾ ਅਸਰ ਰਜੇਸ਼ ਦੀ ਪੜ੍ਹਾਈ 'ਤੇ ਵੀ ਪੈਣ ਲੱਗਾ। ਉਹ ਦਿਨ-ਰਾਤ ਮਿਹਨਤ ਕਰਦਾ, ਪਰ ਘਰ ਦੀ ਚਿੰਤਾ ਉਸਨੂੰ ਸੌਣ ਨਹੀਂ ਸੀ ਦਿੰਦੀ। ਉਸਦੇ ਦੋਸਤ ਕਹਿੰਦੇ, "ਰਜੇਸ਼, ਪੜ੍ਹਾਈ 'ਤੇ ਧਿਆਨ ਦੇ ਦੇ। ਘਰ ਬਾਅਦ ਵਿੱਚ ਸੰਭਾਲ ਲਿਆ ਜਾਵੇਗਾ।" ਪਰ ਉਹ ਕਿਵੇਂ ਭੁੱਲ ਜਾਂਦਾ? ਉਸਦਾ ਦਿਲ ਤਾਂ ਘਰ ਵਿੱਚ ਅਟਕਿਆ ਹੋਇਆ ਸੀ। ਇਸੇ ਦੌਰਾਨ ਇੱਕ ਦਿਨ ਪ੍ਰਿਆ ਨੂੰ ਪਤਾ ਚੱਲਿਆ। ਜਦੋਂ ਪ੍ਰਿਆ ਨੂੰ ਪਤਾ ਲੱਗਿਆ ਕਿ ਉਹ ਮਾਂ ਬਣਨ ਵਾਲੀ ਹੈ, ਉਸਨੇ ਸਭ ਤੋਂ ਪਹਿਲਾਂ ਆਪਣੇ ਪਿਤਾ ਨੂੰ ਫ਼ੋਨ ਕੀਤਾ ਤੇ ਕਿਹਾ, "ਪਾਪਾ, ਹੁਣ ਮੈਂ ਇਸ ਘਰ ਵਿੱਚ ਨਹੀਂ ਰਹਿ ਸਕਦੀ। ਤੁਸੀਂ ਮੇਰਾ ਰਿਸ਼ਤਾ ਗਲਤ ਜਗ੍ਹਾ ਤੈਅ ਕਰ ਦਿੱਤਾ। ਇਹ ਲੋਕ ਮੇਰੀ ਇੱਜ਼ਤ ਨਹੀਂ ਕਰਦੇ ਅਤੇ ਨਾ ਹੀ ਮੇਰੀਆਂ ਖੁਆਇਸ਼ਾਂ ਪੂਰੀਆਂ ਕਰਦੇ ਹਨ। ਮੈਨੂੰ ਇੱਥੋਂ ਲੈ ਜਾਓ, ਨਹੀਂ ਤਾਂ ਮੈਂ ਪਾਗਲ ਹੋ ਜਾਵਾਂਗੀ।" ਹਰੀ ਸ਼ੰਕਰ ਜੀ ਨੇ ਆਪਣੀ ਧੀ ਨੂੰ ਝਿੜਕਿਆ ਨਹੀਂ, ਸਗੋਂ ਪਿਆਰ ਨਾਲ ਘਰ ਬੁਲਾ ਲਿਆ। ਉਹਨਾਂ ਕਿਹਾ, "ਧੀਏ, ਤੂੰ ਘਰ ਆ ਜਾ ਅਤੇ ਆਰਾਮ ਕਰ। ਕੁਝ ਦਿਨਾਂ ਬਾਅਦ ਰਜੇਸ਼ ਅਤੇ ਉਸਦੇ ਪਰਿਵਾਰ ਵਾਲੇ ਸਭ ਸਮਝ ਜਾਣਗੇ ਅਤੇ ਸਭ ਠੀਕ ਹੋ ਜਾਵੇਗਾ।" ਪਰ ਪ੍ਰਿਆ ਨੂੰ ਇਹ ਗੱਲ ਸਮਝ ਨਹੀਂ ਆਈ। ਉਹ ਆਪਣੇ ਪੇਕੇ ਘਰ ਰਹਿ ਕੇ ਵੀ ਆਪਣੀਆਂ ਪੁਰਾਣੀਆਂ ਆਦਤਾਂ ਵਿੱਚ ਡੁੱਬੀ ਰਹੀ। ਉਹ ਦੋਸਤਾਂ ਨਾਲ ਬਾਹਰ ਘੁੰਮਦੀ, ਦੇਰ ਰਾਤ ਤੱਕ ਪਾਰਟੀਆਂ ਕਰਦੀ, ਕਲੱਬਾਂ ਵਿੱਚ ਜਾਂਦੀ, ਡਾਂਸ ਕਰਦੀ, ਇੱਥੋਂ ਤੱਕ ਕਿ ਸ਼ਰਾਬ ਵੀ ਪੀਣ ਲੱਗ ਪਈ। ਉਹ ਹੌਲੀ-ਹੌਲੀ ਇਹ ਵੀ ਭੁੱਲ ਗਈ ਕਿ ਉਹ ਇੱਕ ਬੱਚੇ ਦੀ ਮਾਂ ਬਣਨ ਵਾਲੀ ਹੈ। ਡਾਕਟਰਾਂ ਨੇ ਉਸਨੂੰ ਆਰਾਮ ਕਰਨ ਅਤੇ ਤਣਾਅ ਨਾ ਲੈਣ ਦੀ ਸਲਾਹ ਦਿੱਤੀ, ਪਰ ਪ੍ਰਿਆ ਨੇ ਇੱਕ ਕੰਨ ਤੋਂ ਸੁਣ ਕੇ ਦੂਜੇ ਤੋਂ ਕੱਢ ਦਿੱਤੀ। ਉਹ ਸੋਚਦੀ ਸੀ ਕਿ ਜ਼ਿੰਦਗੀ ਸਿਰਫ਼ ਮੌਜ-ਮਸਤੀ ਲਈ ਹੈ ਅਤੇ ਬੱਚਾ ਤਾਂ ਹੋ ਹੀ ਜਾਵੇਗਾ। ਪਰ ਕੀ ਇਹ ਗਲਤੀ ਉਸਨੂੰ ਮਹਿੰਗੀ ਪੈਣ ਵਾਲੀ ਸੀ? ਇਹ ਤਾਂ ਸਮਾਂ ਹੀ ਦੱਸਣ ਵਾਲਾ ਸੀ। ਦੂਜੇ ਪਾਸੇ ਰਜੇਸ਼ ਆਪਣੀ ਪੜ੍ਹਾਈ ਵਿੱਚ ਡਟਿਆ ਹੋਇਆ ਸੀ। ਉਹ ਸੋਚਦਾ ਸੀ ਕਿ ਇੱਕ ਦਿਨ ਵੱਡਾ ਡਾਕਟਰ ਬਣ ਕੇ ਪ੍ਰਿਆ ਨੂੰ ਉਹ ਸਾਰੀਆਂ ਖੁਸ਼ੀਆਂ ਦੇਵੇਗਾ ਜੋ ਉਹ ਚਾਹੁੰਦੀ ਹੈ। ਸ਼ਾਇਦ ਤਦ ਉਹ ਉਸ ਨੂੰ ਸਮਝ ਸਕੇ। ਪਰ ਕਿਸਮਤ ਕੁਝ ਹੋਰ ਖੇਡ ਖੇਡ ਰਹੀ ਸੀ। ਸਮਾਂ ਬੀਤਦਾ ਗਿਆ। ਰਜੇਸ਼ ਨੇ ਆਪਣੀ ਪੜ੍ਹਾਈ ਪੂਰੀ ਕੀਤੀ। ਉਹ ਰਾਤਾਂ ਨੂੰ ਹਸਪਤਾਲ ਵਿੱਚ ਮਰੀਜ਼ਾਂ ਦੀ ਸੇਵਾ ਕਰਦਾ ਅਤੇ ਘੰਟਿਆਂ ਬੱਧੀ ਆਪਰੇਸ਼ਨ ਥੀਏਟਰ ਵਿੱਚ ਖੜ੍ਹਾ ਰਹਿੰਦਾ। ਹੁਣ ਉਸ ਦੇ ਹੱਥਾਂ ਵਿੱਚ ਮੁਹਾਰਤ ਅਤੇ ਅੱਖਾਂ ਵਿੱਚ ਆਤਮ-ਵਿਸ਼ਵਾਸ ਸੀ। ਪਰ ਪ੍ਰਿਆ ਦਾ ਮਨ ਹਜੇ ਵੀ ਪੇਕੇ ਘਰ ਅਤੇ ਦੋਸਤਾਂ ਵਿੱਚ ਹੀ ਅਟਕਿਆ ਹੋਇਆ ਸੀ। ਉਹ ਹੁਣ ਖੁੱਲ੍ਹ ਕੇ ਕਹਿਣ ਲੱਗੀ ਸੀ, "ਰਜੇਸ਼ ਮੇਰੇ ਲਾਇਕ ਨਹੀਂ। ਉਹ ਮੈਨੂੰ ਉਹ ਐਸ਼ੋ-ਆਰਾਮ ਨਹੀਂ ਦੇ ਸਕਦਾ ਜੋ ਮੇਰੀਆਂ ਸਹੇਲੀਆਂ ਨੂੰ ਮਿਲ ਰਿਹਾ। ਉਸ ਦੀਆਂ ਸਹੇਲੀਆਂ ਵਿਆਹ ਤੋਂ ਬਾਅਦ ਯੂਰਪ ਘੁੰਮ ਰਹੀਆਂ ਸਨ, ਨਵੀਆਂ ਗੱਡੀਆਂ ਲੈ ਰਹੀਆਂ ਸਨ ਅਤੇ ਆਲੀਸ਼ਾਨ ਅਪਾਰਟਮੈਂਟਾਂ ਵਿੱਚ ਰਹਿ ਰਹੀਆਂ ਸਨ। ਇਹ ਦੇਖ ਕੇ ਪ੍ਰਿਆ ਨੂੰ ਜਲਨ ਹੁੰਦੀ। ਜਦੋਂ ਇਨਸਾਨ ਗਲਤ ਸੰਗਤ ਵਿੱਚ ਪੈ ਜਾਂਦਾ ਹੈ ਤਾਂ ਉਹ ਸਹੀ-ਗਲਤ ਦਾ ਫ਼ਰਕ ਭੁੱਲ ਜਾਂਦਾ ਹੈ। ਪ੍ਰਿਆ ਦੇ ਦੋਸਤ ਉਸ ਨੂੰ ਭੜਕਾਉਂਦੇ, "ਤੇਰਾ ਪਤੀ ਪਿਛੜੀ ਸੋਚ ਵਾਲਾ ਹੈ। ਉਹ ਤੈਨੂੰ ਕੈਦ ਕਰਕੇ ਰੱਖਣਾ ਚਾਹੁੰਦਾ ਹੈ। ਤੂੰ ਕਿਉਂ ਸਹਿ ਰਹੀ ਹੈਂ? ਜ਼ਿੰਦਗੀ ਇੱਕ ਵਾਰ ਮਿਲਦੀ ਹੈ, ਤਲਾਕ ਲੈ ਕੇ ਆਜ਼ਾਦ ਹੋ ਜਾ।" ਹੌਲੀ-ਹੌਲੀ ਇਹ ਗੱਲਾਂ ਉਸ ਦੇ ਦਿਮਾਗ ਵਿੱਚ ਘਰ ਕਰ ਗਈਆਂ। ਇੱਕ ਦਿਨ ਉਸ ਨੇ ਸੱਚਮੁੱਚ ਅਦਾਲਤ ਵਿੱਚ ਤਲਾਕ ਦੀ ਅਰਜ਼ੀ ਦੇ ਦਿੱਤੀ। ਜਦੋਂ ਰਜੇਸ਼ ਅਦਾਲਤ ਪਹੁੰਚਿਆ ਤਾਂ ਉਸ ਦੀਆਂ ਅੱਖਾਂ ਨਮ ਸਨ। ਉਸ ਨੇ ਆਖ਼ਰੀ ਵਾਰ ਪ੍ਰਿਆ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। "ਪ੍ਰਿਆ, ਮੈਂ ਜਾਣਦਾ ਹਾਂ ਕਿ ਸਾਡੇ ਵਿਚਕਾਰ ਮਤਭੇਦ ਹਨ, ਪਰ ਤੂੰ ਮਾਂ ਬਣਨ ਵਾਲੀ ਐਂ। ਕੀ ਤੂੰ ਇਸ ਬੱਚੇ ਬਾਰੇ ਨਹੀਂ ਸੋਚ ਸਕਦੀ? ਮੈਂ ਤੈਨੂੰ ਖੁਸ਼ ਰੱਖਣ ਦੀ ਹਰ ਕੋਸ਼ਿਸ਼ ਕਰਾਂਗਾ। ਬੱਸ ਮੈਨੂੰ ਥੋੜ੍ਹਾ ਸਮਾਂ ਦੇ ਦੇ।" ਪਰ ਪ੍ਰਿਆ ਨੇ ਸਖ਼ਤੀ ਨਾਲ ਕਿਹਾ, "ਰਜੇਸ਼, ਹੁਣ ਮੈਂ ਤੇਰੇ ਨਾਲ ਨਹੀਂ ਰਹਿ ਸਕਦੀ। ਤੇਰੀ ਜ਼ਿੰਦਗੀ ਮੇਰੀ ਆਜ਼ਾਦੀ ਨੂੰ ਕੈਦ ਕਰ ਰਹੀ ਹੈ।" ਅਖੀਰ ਤਲਾਕ ਹੋ ਗਿਆ। ਰਜੇਸ਼ ਨੇ ਚੁੱਪਚਾਪ ਕਾਗਜ਼ਾਂ 'ਤੇ ਦਸਤਖ਼ਤ ਕਰ ਦਿੱਤੇ। ਉਸ ਦੇ ਚਿਹਰੇ 'ਤੇ ਅੱਥਰੂ ਸਨ, ਪਰ ਮੂੰਹੋਂ ਸਿਰਫ਼ ਇਹੀ ਨਿਕਲਿਆ, "ਪਰਮਾਤਮਾ ਤੈਨੂੰ ਖੁਸ਼ ਰੱਖੇ। ਮੈਂ ਤੇਰੇ ਅਤੇ ਬੱਚੇ ਲਈ ਦੁਆ ਕਰਦਾ ਰਹਾਂਗਾ।" ਤਲਾਕ ਤੋਂ ਬਾਅਦ ਰਜੇਸ਼ ਨੇ ਆਪਣੀ ਪੂਰੀ ਜਾਨ ਕੰਮ ਵਿੱਚ ਲਗਾ ਦਿੱਤੀ। ਉਸ ਨੇ ਸਹੁੰ ਖਾਧੀ ਕਿ ਉਹ ਆਪਣੀ ਜ਼ਿੰਦਗੀ ਲੋਕਾਂ ਦੀ ਸੇਵਾ ਵਿੱਚ ਲਗਾਏਗਾ। ਉਸ ਦੀ ਮਿਹਨਤ ਰੰਗ ਲਿਆਈ ਅਤੇ ਜੈਪੁਰ ਦੇ ਉਦੈਪੁਰ ਦੇ ਇੱਕ ਵੱਡੇ ਸਰਕਾਰੀ ਹਸਪਤਾਲ ਵਿੱਚ ਉਸ ਦੀ ਨਿਯੁਕਤੀ ਹੋ ਗਈ। ਲੋਕ ਉਸ ਨੂੰ ਭਗਵਾਨ ਮੰਨਣ ਲੱਗੇ। ਪਰ ਪ੍ਰਿਆ ਦੀ ਜ਼ਿੰਦਗੀ ਬਿਲਕੁਲ ਉਲਟ ਦਿਸ਼ਾ ਵਿੱਚ ਜਾ ਰਹੀ ਸੀ। ਸ਼ੁਰੂ ਵਿੱਚ ਉਸ ਨੂੰ ਲੱਗਿਆ ਕਿ ਹੁਣ ਬਹੁਤ ਮਜ਼ਾ ਆਵੇਗਾ। ਉਹ ਸੋਸ਼ਲ ਮੀਡੀਆ 'ਤੇ ਫੋਟੋਆਂ ਪਾਉਂਦੀ ਰਹੀ। ਪਰ ਜਿਵੇਂ-ਜਿਵੇਂ ਉਸ ਦਾ ਗਰਭ ਅਵਸਥਾ ਦਾ ਸਮਾਂ ਵਧਦਾ ਗਿਆ, ਉਸ ਦੇ ਦੋਸਤ ਦੂਰ ਹੋਣ ਲੱਗੇ। ਉਹਨਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ, "ਪ੍ਰਿਆ, ਹੁਣ ਤੂੰ ਘਰ ਹੀ ਰਿਹਾ ਕਰ। ਅਸੀਂ ਹੁਣ ਤੈਨੂੰ ਆਪਣੇ ਨਾਲ ਨਹੀਂ ਲੈ ਕੇ ਜਾ ਸਕਦੇ।" ਪ੍ਰਿਆ ਨੂੰ ਸਮਝ ਆ ਗਿਆ ਕਿ ਦੋਸਤ ਸਿਰਫ਼ ਚੰਗੇ ਦਿਨਾਂ ਦੇ ਸਾਥੀ ਸਨ। ਅਸਲੀ ਸਾਥ ਤਾਂ ਰਜੇਸ਼ ਦਾ ਸੀ, ਜੋ ਹੁਣ ਦੂਰ ਹੋ ਚੁੱਕਾ ਸੀ। ਉਹ ਹੁਣ ਇਕੱਲੀ ਸੀ। ਉਸ ਦੇ ਪਿਤਾ ਵੀ ਬੁੱਢੇ ਹੋ ਚੁੱਕੇ ਸਨ। ਨੌਂ ਮਹੀਨੇ ਪੂਰੇ ਹੋ ਚੁੱਕੇ ਸਨ।
ਅਤੇ ਦਰਦ ਵਧਦਾ ਜਾ ਰਿਹਾ ਸੀ। ਜਦੋਂ ਪ੍ਰਿਆ ਦੀ ਡਿਲੀਵਰੀ ਦਾ ਸਮਾਂ ਨੇੜੇ ਆਇਆ ਤਾਂ ਹਰੀ ਸ਼ੰਕਰ ਜੀ ਨੇ ਤੁਰੰਤ ਐਂਬੂਲੈਂਸ ਬੁਲਾਈ। ਪ੍ਰਿਆ ਨੂੰ ਉਦੈਪੁਰ ਦੇ ਉਸੇ ਹਸਪਤਾਲ ਵਿੱਚ ਲਿਜਾਇਆ ਗਿਆ, ਜਿੱਥੇ ਉਹ ਦਰਦ ਨਾਲ ਤੜਫ ਰਹੀ ਸੀ ਅਤੇ ਚੀਕ-ਚੀਕ ਕੇ ਮਦਦ ਮੰਗ ਰਹੀ ਸੀ। ਉਹ ਵਾਰ-ਵਾਰ ਕਹਿ ਰਹੀ ਸੀ, "ਕੋਈ ਮੈਨੂੰ ਬਚਾਓ, ਇਹ ਦਰਦ ਸਹਿਆ ਨਹੀਂ ਜਾ ਰਿਹਾ।" ਕਿਸਮਤ ਦੀ ਖੇਡ ਦੇਖੋ, ਇਹ ਉਹੀ ਹਸਪਤਾਲ ਸੀ ਜਿੱਥੇ ਉਸ ਦਾ ਤਲਾਕਸ਼ੁਦਾ ਪਤੀ ਰਜੇਸ਼ ਡਾਕਟਰ ਵਜੋਂ ਕੰਮ ਕਰਦਾ ਸੀ। ਜਿਵੇਂ ਹੀ ਰਜੇਸ਼ ਨੇ ਸ਼ੋਰ ਸੁਣਿਆ, ਉਹ ਭੱਜ ਕੇ ਬਾਹਰ ਆਇਆ। ਸਟ੍ਰੈਚਰ 'ਤੇ ਪ੍ਰਿਆ ਨੂੰ ਦੇਖ ਕੇ ਉਸ ਦੇ ਕਦਮ ਰੁਕ ਗਏ ਅਤੇ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਪਰ ਇੱਕ ਡਾਕਟਰ ਹੋਣ ਦੇ ਨਾਤੇ ਉਸ ਨੇ ਤੁਰੰਤ ਆਪਣਾ ਫਰਜ਼ ਸੰਭਾਲਿਆ। ਉਸ ਨੇ ਨਰਸਾਂ ਨੂੰ ਹੁਕਮ ਦਿੱਤਾ, "ਛੇਤੀ ਇਸ ਨੂੰ ਡਿਲੀਵਰੀ ਵਾਰਡ ਵਿੱਚ ਲੈ ਕੇ ਜਾਓ, ਆਕਸੀਜਨ ਅਤੇ ਬਲੱਡ ਚੈੱਕ ਕਰੋ, ਸਭ ਤਿਆਰੀਆਂ ਮੁਕੰਮਲ ਕਰੋ।" ਰਜੇਸ਼ ਦਾ ਗਲਾ ਭਰ ਆਇਆ ਸੀ, ਪਰ ਉਹ ਆਪਣੀ ਜ਼ਿੰਮੇਵਾਰੀ ਨਿਭਾਉਣ ਲੱਗਾ। ਮਹਿਲਾ ਡਾਕਟਰ ਨੇ ਜਾਂਚ ਤੋਂ ਬਾਅਦ ਦੱਸਿਆ ਕਿ ਪ੍ਰਿਆ ਦੇ ਸਰੀਰ ਵਿੱਚ ਖੂਨ ਦੀ ਬਹੁਤ ਕਮੀ ਹੈ। ਖੂਨ ਤੋਂ ਬਿਨਾਂ ਡਿਲੀਵਰੀ ਹੋਣੀ ਮੁਸ਼ਕਲ ਸੀ ਅਤੇ ਮਾਂ-ਬੱਚਾ ਦੋਵਾਂ ਦੀ ਜਾਨ ਨੂੰ ਖ਼ਤਰਾ ਸੀ। ਹਰੀ ਸ਼ੰਕਰ ਜੀ ਬਲੱਡ ਬੈਂਕ ਵੱਲ ਭੱਜੇ, ਪਰ ਉੱਥੇ ਖੂਨ ਨਹੀਂ ਮਿਲਿਆ। ਤਾਂ ਰਜੇਸ਼ ਨੇ ਅੱਗੇ ਆ ਕੇ ਕਿਹਾ, "ਮੇਰਾ ਬਲੱਡ ਗਰੁੱਪ ਓ ਪੌਜ਼ੀਟਿਵ ਹੈ, ਮੇਰਾ ਖੂਨ ਲੈ ਲਵੋ ਅਤੇ ਪ੍ਰਿਆ ਨੂੰ ਬਚਾਓ।" ਰਜੇਸ਼ ਲੇਟ ਗਿਆ, ਉਸ ਦਾ ਖੂਨ ਕੱਢ ਕੇ ਪ੍ਰਿਆ ਨੂੰ ਚੜ੍ਹਾਇਆ ਗਿਆ। ਕੁਝ ਦੇਰ ਬਾਅਦ ਹਸਪਤਾਲ ਵਿੱਚ ਬੱਚੇ ਦੇ ਰੋਣ ਦੀ ਆਵਾਜ਼ ਗੂੰਜੀ। ਇੱਕ ਤੰਦਰੁਸਤ ਤਿੰਨ ਕਿੱਲੋ ਦਾ ਬੇਟਾ ਹੋਇਆ ਸੀ, ਜੋ ਬਿਲਕੁਲ ਰਜੇਸ਼ ਵਰਗਾ ਲੱਗਦਾ ਸੀ। ਰਜੇਸ਼ ਬਾਹਰ ਖੜ੍ਹਾ ਰੋ ਰਿਹਾ ਸੀ, ਕਿਉਂਕਿ ਇਹ ਉਸ ਦਾ ਆਪਣਾ ਪਰਿਵਾਰ ਸੀ। ਜਦੋਂ ਪ੍ਰਿਆ ਹੋਸ਼ ਵਿੱਚ ਆਈ ਤਾਂ ਉਹ ਆਪਣੇ ਬੱਚੇ ਨੂੰ ਦੇਖ ਕੇ ਭਾਵੁਕ ਹੋ ਗਈ। ਉਸਨੇ ਮਹਿਲਾ ਡਾਕਟਰ ਦਾ ਧੰਨਵਾਦ ਕੀਤਾ, ਪਰ ਡਾਕਟਰ ਨੇ ਕਿਹਾ, "ਮੇਰਾ ਨਹੀਂ, ਰਜੇਸ਼ ਦਾ ਸ਼ੁਕਰੀਆ ਕਰੋ, ਜਿਸ ਨੇ ਆਪਣਾ ਖੂਨ ਦੇ ਕੇ ਤੁਹਾਡੀ ਜਾਨ ਬਚਾਈ ਹੈ।" ਪ੍ਰਿਆ ਇਹ ਸੁਣ ਕੇ ਹੈਰਾਨ ਰਹਿ ਗਈ ਅਤੇ ਫੁੱਟ-ਫੁੱਟ ਕੇ ਰੋਣ ਲੱਗੀ। ਜਦੋਂ ਰਜੇਸ਼ ਉਸ ਦੇ ਸਾਹਮਣੇ ਆਇਆ ਤਾਂ ਉਹ ਉਸ ਦੇ ਪੈਰਾਂ ਵਿੱਚ ਡਿੱਗ ਪਈ ਅਤੇ ਬੋਲੀ, "ਮੈਨੂੰ ਮਾਫ਼ ਕਰ ਦਿਓ, ਮੈਂ ਤੁਹਾਨੂੰ ਬਹੁਤ ਦੁੱਖ ਦਿੱਤੇ, ਤੁਹਾਡੀ ਕਦਰ ਨਹੀਂ ਕੀਤੀ, ਪਰ ਅੱਜ ਤੁਸੀਂ ਸਾਬਿਤ ਕਰ ਦਿੱਤਾ ਕਿ ਸੱਚਾ ਪਿਆਰ ਕੀ ਹੁੰਦਾ ਹੈ।" ਹਰੀ ਸ਼ੰਕਰ ਜੀ ਵੀ ਰੋਣ ਲੱਗ ਪਏ ਅਤੇ ਬੋਲੇ, "ਸਾਡੇ ਤੋਂ ਗਲਤੀ ਹੋਈ, ਬੱਚੇ ਦੀ ਖਾਤਰ ਪ੍ਰਿਆ ਨੂੰ ਦੁਬਾਰਾ ਅਪਣਾ ਲਵੋ।" ਰਜੇਸ਼ ਨੇ ਕੁਝ ਦੇਰ ਸੋਚਿਆ ਅਤੇ ਹਾਂ ਕਰ ਦਿੱਤੀ। ਪ੍ਰਿਆ ਆਪਣੇ ਸਹੁਰੇ ਘਰ ਵਾਪਸ ਆ ਗਈ, ਪਰ ਹੁਣ ਉਹ ਬਦਲ ਚੁੱਕੀ ਸੀ। ਪਰਿਵਾਰ ਵਿੱਚ ਫਿਰ ਤੋਂ ਖੁਸ਼ੀਆਂ ਪਰਤ ਆਈਆਂ। ਉਹ ਹੁਣ ਸਭ ਦੀ ਸੇਵਾ ਕਰਦੀ ਅਤੇ ਰਜੇਸ਼ ਨੂੰ ਕਹਿੰਦੀ, "ਤੁਸੀਂ ਮੈਨੂੰ ਨਵਾਂ ਜੀਵਨ ਦਿੱਤਾ ਹੈ।" ਹਾਂਜੀ ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਬਹੁਤ ਜ਼ਿਆਦਾ ਲਾਡ-ਪਿਆਰ ਕਈ ਵਾਰ ਬੱਚਿਆਂ ਨੂੰ ਵਿਗਾੜ ਦਿੰਦਾ ਹੈ, ਪਰ ਸੁਧਾਰ ਦਾ ਇੱਕ ਮੌਕਾ ਹਮੇਸ਼ਾ ਮਿਲਦਾ ਹੈ। ਪਰਿਵਾਰ ਵਿੱਚ ਮਾਫ਼ੀ ਅਤੇ ਸਮਝਦਾਰੀ ਨਾਲ ਸਭ ਕੁਝ ਠੀਕ ਹੋ ਸਕਦਾ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਰਜੇਸ਼ ਨੇ ਪ੍ਰਿਆ ਨੂੰ ਮਾਫ਼ ਕਰਕੇ ਸਹੀ ਕੀਤਾ?
ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦਿਓ। ਜੇਕਰ ਕਹਾਣੀ ਪਸੰਦ ਆਈ ਹੋਵੇ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।